ਮੈਂ ਕਿਹਾ ਆ ਜਿਹੜੀ ਜੀਤੇ ਦੀ ਬਹੂ ਆ, ਰੀਲਾਂ ਬਣਾਉਂਦੀ? ਆਹੋ, ਬੜੀਆਂ ਰੀਲਾਂ ਬਣਾਉਂਦੀ ਹੈ। ਵੇਖੀ ਕੱਲ੍ਹ ਮੈਂ। ਆਹੋ, ਕਹਿੰਦੇ ਉਹਦੀ ਮਸ਼ਹੂਰੀ ਬੜੀ ਹੋ ਗਈ, ਫੇਮਸ ਬੜੀ ਹੋ ਗਈ ਉਹ। ਆਹੋ, ਲੋਕੀ ਲਾਕੀ ਕਹਿੰਦੇ ਵਾਧੂ ਉਹਦੀਆਂ ਵੀਡੀਓ ਜਿਹੜੀਆਂ ਪਾਉਂਦੇ ਆ। ਤਾਂ ਆ ਦੱਸਣ ਡਈ ਮੇਰੀ ਨੂੰਹ ਵੀ, ਕਹਿੰਦੀ ਜੀਤੇ ਦੀ ਵਹੁਟੀ ਬੜੀ ਫੇਮਸ ਹੋ ਗਈ। ਚੱਲ ਚੰਗੀ ਗੱਲ ਆ, ਪੈਸੇ ਪੂਸੇ ਆਉਂਦੇ ਹੈਂ? 20-25 ਹਜ਼ਾਰ ਰੁਪਈਆ ਮਹੀਨੇ ਦਾ ਕਮਾ ਲੈਂਦੀ। ਲੈ, ਆਹ ਤੇ ਫਿਰ ਚੰਗਾ ਉਹਦਾ, ਹੈਂ? ਘਰ ਦੀ ਘਰ, ਫੋਨ ਜਿਹਾ ਫੜ ਕੇ ਤੇ ਚੱਲ, ਹੈਂ, ਕਿੱਡਾ ਸੌਖਾ ਕੰਮ। ਨਹੀਂ, ਸਾਡੀ ਨੇ ਕੱਲ੍ਹ ਪਾਇਆ ਸੀ ਸਟੇਟਸ ਜਿਹਾ ਤੇ ਸਟੇਟਸ ਜਿਹਾ, ਆਹੋ, ਤੇ ਭੈਣਾ ਤੇਰੀ ਨੂੰਹ ਨੇ ਕਿਤੇ ਲਾਈਕ ਹੀ ਨਹੀਂ ਮਾਰਿਆ। ਤੇਰੀ ਨੂੰਹ ਜਦੋਂ ਫੋਟੋ ਪਾਵੇ, ਮੇਰੀ ਨੂੰਹ ਉਸੇ ਵੇਲੇ ਲਾਈਕ ਮਾਰਦੀ। ਜਦੋਂ ਵੀਡੀਓ ਪਾਵੇ, ਮੇਰੀ ਨੂੰਹ ਉਸੇ ਵੇਲੇ ਲਾਈਕ ਮਾਰਦੀ। ਸਾਨੂੰ ਕੀ ਲੋੜ ਸੜਨ ਦੀ? ਤੇ ਕੱਲ੍ਹ ਮੇਰੀ ਨੂੰਹ ਨੇ ਪਾਇਆ ਤੇ ਕਿੱਡਾ ਸੋਹਣਾ, ਤੇ ਭੈਣਾ ਉਹਨੇ ਲਾਈਕ ਹੀ ਨਹੀਂ ਮਾਰਿਆ, ਸੜ ਹੀ ਗਈ ਲੱਗਦਾ। ਫੇਮਸ ਹੋ ਗਈ ਨਾ ਉਹ। ਹਾਂ। ਅੱਛਾ, ਤੇ ਫਿਰ ਘਰ ਦਾ ਕੰਮ ਕੁਮ ਤੂੰ ਕਰਦੀ ਹੈਂ? ਤੂੰ ਹੀ ਕਰਨਾ ਫਿਰ। ਆਹੋ, ਅਗਲੀ ਤੇ ਰੀਲਾਂ ਬਣਾਉਂਦੀ ਆ। ਹਾਂ, ਫਿਰ ਤੇ ਚੰਗਾ ਕਿ ਵਾਧੂ ਪੈਸਾ ਕਮਾ ਕੇ ਦੇਣ ਡਈ। ਗਲਾਸ ਲਿਆਂਦੇ ਨਵੇਂ? ਆਹੋ, ਤੇਰੀ ਨੂੰਹ ਨੇ ਫੋਟੋ ਪਾਈ ਇੱਥੇ WhatsApp ਤੇ। ਆਹੋ, ਕੀ ਉਹਨੂੰ ਕਹਿੰਦੇ, ਸਟੇਟਸ, ਸਟੇਟਸ। ਆਹੋ, ਮਾਰਿਆ ਲਾਈਕ ਮੇਰੀ ਨੂੰਹ ਨੇ। ਮੇਰੀ ਨੂੰਹ ਵਿਚਾਰੀ ਮਾਰ ਦਿੰਦੀ ਲਾਈਕ, ਐਡੀ ਐਡੀ ਨਹੀਂ ਗੱਲ ਹੈਗੀ। ਆਹ, ਨਹੀਂ ਪਰਸੋਂ ਪੀਜ਼ਾ ਖਾਣ ਡਏ। ਆ ਪਾਈ ਉਹ ਵੀ ਫੋਟੋ ਤੇਰੇ ਪੋਤਰੇ। ਪਾ ਦਿੰਦੀ ਸਟੇਟਸ ਤੇਰੀ ਨੂੰਹ। ਆਹ ਤੇ ਮੇਰੀ ਗੱਲ ਸੁਣੀ, ਪਰਸੋਂ ਤੁਹਾਡੇ ਕੁੱਤੇ ਨੂੰ ਕੀ ਹੋਇਆ? ਕਹਿੰਦੀ ਤੇਰੀ ਨੂੰਹ ਬਲੈਕ ਬਣਾਉਣ ਡਈ। ਵਲੌਗ? ਆਹੋ, ਮੈਂ ਖਾਏ ਖਸਮਾਂ ਨੂੰ, ਮੈਨੂੰ ਪੁੱਤ ਕੀ ਪਤਾ। ਆ ਵਲੌਗ ਬਣਾਉਣ ਡਈ ਤੇ ਉਹਦੇ ਵਿੱਚ ਦੱਸਣ ਡਈ, ਸਾਡਾ ਕੁੱਤਾ ਕਹਿੰਦੀ ਬਿਮਾਰ ਹੋ ਗਿਆ, ਟੱਟੀਆਂ ਲੱਗ ਗਈਆਂ ਉਹਨੂੰ, ਤੇ ਅਸੀਂ ਸ਼ਹਿਰ ਲੈ ਕੇ ਚੱਲੇ। ਆਹ ਤੂੰ ਕਹਿਣਾ ਗੱਡੀ 'ਚ ਬਹਾਇਆ ਕੁੱਤੇ ਨੂੰ। ਆ ਭਾਈ ਕੀ ਕਹਿਣ ਡਈ, ਟੋਟੋ, ਟੋਟੋ, ਆਹ ਕੁੱਤੇ ਦਾ ਨਾਂ ਲੈਣ ਡਈ। ਆਹੋ, ਤੇ ਨਹੀਂ ਗਾ, ਇੱਦਾਂ ਦੀਆਂ ਗੱਲਾਂ ਵੀ ਫੋਨਾਂ ਤੇ ਪਾ ਦਈਦੀਆਂ ਵੀ ਸਾਡਾ ਕੁੱਤਾ ਬਿਮਾਰ ਹੋ ਗਿਆ, ਉਹਨੂੰ ਟੱਟੀਆਂ ਲੱਗ ਗਈਆਂ, ਸ਼ਹਿਰ ਲੈ ਕੇ ਚੱਲੇ ਆ, ਟੀਕਾ ਲੱਗਾ, ਉਹ ਤੇ 10,000 ਰੁਪਈਆ ਲੱਗ ਗਿਆ। ਉਹਦੇ ਅੱਗੇ ਬਰਫੀ ਜਿਹੀ ਪਾਉਣ ਡਈ ਕੀ, ਆਹ ਤੇ ਕਹਿੰਦੀ ਇਹ ਸਾਡਾ ਕੁੱਤਾ ਖਾਂਦਾ ਵਾ। ਇਹੋ ਜਿਹੀਆਂ ਗੱਲਾਂ ਵੀ ਪਾਈ ਦੀਆਂ। ਬਸ ਇੱਦਾਂ ਦੀਆਂ ਗੱਲਾਂ ਪਾ ਕੇ ਤੇ ਤੇਰੀ ਨੂੰਹ 25-30 ਹਜ਼ਾਰ ਰੁਪਈਆ ਕਮਾਉਣ ਡਈ। ਲੈ, ਮੇਰੀ ਨੂੰਹ ਤੇ ਸੁੱਖ ਨਾਲ ਇੰਨਾ ਕੰਮ ਕਰਦੀ ਆ। ਹੈ ਨੀ ਵਹੁਟੀਏ, ਤੂੰ ਵੀ ਝਾੜੂ ਲਾਉਂਦੀ ਪਾ ਦਿਆ ਕਰ, ਪੋਚੇ ਲਾਉਂਦੀ ਪਾ ਦਿਆ ਕਰ। ਆਹੋ, ਆਹੋ, ਇੱਦਾਂ ਹੀ ਕਰਨ ਡਈ ਹੁੰਦੀ ਇਹਦੀ ਨੂੰਹ। ਆਹ, ਭਾਂਡੇ ਮਾਂਜਣ ਡਈ ਹੁੰਦੀ ਤਾਂ, ਤੇ ਨਾਲੇ ਤੂੰ ਆਹਨੀ ਕੰਮ ਮੈਂ ਕਰਦੀ ਆ, ਤੇ ਉਹਦੇ ਇਹ ਵਲੌਗ ਪਾਉਣ ਡਈ ਪਰਸੋਂ ਜੇ ਵੀ ਸ਼ਾਹੀ ਪਨੀਰ ਬਣਾਉਣ ਡਈ ਆ ਮੈਂ। ਅੱਛਾ।
ਲੈ, ਮੈਂ ਵੀ ਆਪਣੀ ਵਹੁਟੀ ਨਾਲ ਲੜ ਪੈਣ ਲੱਗੀ ਆ। ਮੈਂ ਵੀ ਉਹਨਾਂ ਦੀ ਨੂੰਹ ਸ਼ਾਹੀ ਪਨੀਰ ਬਣਾਉਂਦੀ। ਆਂਦੀ ਮੈਂ ਹੀ ਬਣਾਇਆ ਸੀ, ਬਸ ਕੜਛੀ ਮਾੜੀ ਜਿਹੀ ਮਾਰ ਕੇ ਉਹਨੇ ਵੀਡੀਓ ਬਣਾ ਲਈ ਵੀ ਸ਼ਾਹੀ ਪਨੀਰ ਬਣਾਇਆ ਸੀ। ਆਹੋ, ਫਿਰ ਤੇ ਤੇਰੇ ਨਾਲ ਚੰਗੀ ਹੁੰਦੀ ਏ। ਚੱਲ ਅੱਛਾ, ਚੱਲ ਕੋਈ ਗੱਲ ਨਹੀਂ ਐ ਬੈ, ਫਿਰ ਇਦਾਂ ਹੀ ਆ, ਅਗਲੀ ਮਿਹਨਤ ਵੀ ਤੇ ਕਰਨ ਡਈ ਹੈਂ। ਆਹ, ਤੇ ਕੌਣ ਆਇਆ ਸੀ ਪਰਸੋਂ ਚੌਥ ਜੇ? ਇੱਕ ਹੋਰ ਬਲੈਕ ਬਲੌਗ ਪਾਇਆ ਸੀ ਉਹਨੇ ਵੀ ਸਾਡੇ ਘਰ ਪ੍ਰਾਹੁਣੇ ਆਏ ਆ ਤੇ ਅਸੀਂ ਸਮੋਸੇ ਲਿਆਂਦੇ। ਆਹੋ, ਨਾਲ ਹੋਣੀ ਚਿੱਟੇ ਚਮਚਮ ਲਿਆਂਦੀ ਦੀ, ਖੋਏ ਵਾਲੇ ਚਮਚਮ। ਆਹੋ, ਨਾ ਖੋਇਆ ਉਹਦੇ ਵਿੱਚ ਦੱਸ ਇਹਨੇ ਆਪ ਮਾਰ ਕੇ ਪਾਇਆ ਸੀ। ਹੈਂ? ਅੱਛਾ, ਨਹੀਂ ਨਹੀਂ, ਮੈਂ ਮਾੜਾ ਥੋੜੀ ਕਹਿਣ ਡਈ, ਮੈਂ ਤੇ ਚੰਗਾ ਹੀ ਕਹਿਣ ਡਈ ਆ ਕਿ ਸਗੋਂ ਲੈ ਦੱਸ ਤੇਰੀ ਨੂੰਹ ਵਾਹਵਾ ਫੇਮਸ ਹੋਈ ਆ। ਉਹ ਮੈਨੂੰ ਦੱਸਣ ਡਏ ਗਲੀ ਚ ਅੱਗੇ ਵੀ ਇੱਕ ਦੋ ਜਣੇ, ਕਹਿੰਦੇ ਜੀਤੇ ਦੀ ਵਹੁਟੀ ਬੜੀਆਂ ਸੋਹਣੀਆਂ ਵੀਡੀਓ ਪਾਉਂਦੀ। ਹਾਂ, ਚੰਗਾ ਸਗੋਂ ਚੜ੍ਹਾਈ ਹੋ ਗਈ। ਹਾਂ, ਚੱਲ ਵਧੀਆ, ਨਾ ਹਿੰਗ ਲੱਗੇ ਨਾ ਫਟਕਰੀ। ਹਾਂ, ਰੰਗ ਚੋਖੇ ਦਾ ਚੋਖਾ। ਨਾ ਕਿਤੇ ਜਾਣਾ, ਨਾ ਕਿਤੇ ਆਉਣਾ ਹੈ, ਨਾ ਕਿਤੇ ਮੈਂ ਕਹਿੰਦੀ ਕੋਈ ਖਰਚਾ, ਫੋਨ ਜਿਹਾ ਫੜ ਕੇ ਤੇ ਵੀਡੀਓ ਪਾ ਦੇਣੀ ਤੇ ਪੈਸੇ ਹੀ ਪੈਸੇ। ਹਾਂ ਹਾਂ ਹਾਂ, ਮਿਹਨਤ ਲੱਗਦੀ, ਲੱਗਦੀ, ਮੈਂ ਤੇ ਉੱਦਾਂ ਕਹਿਣ ਡਈ ਆ, ਲੱਗਦੀ ਆ ਮਿਹਨਤ ਭਾਈ। ਵੇ ਕਿੰਨਾ ਕੁ ਟਾਈਮ ਲਾਉਂਦੀ? ਹੋਏ ਮੈਂ ਮਰ ਜਾਂ, 2 ਘੰਟੇ ਵੀਡੀਓ ਬਣਾਉਂਦੇ ਲੱਗ। ਓ ਅੱਛਾ, ਇੰਨਾ ਟਾਈਮ ਲਾਉਂਦੀ। ਅੱਛਾ, ਤੇ ਇਹ ਗੱਲਾਂ ਜਿਹੀਆਂ ਕਿੱਥੋਂ ਲਿਆਉਂਦੀ ਇੰਨੀਆਂ? ਅੱਛਾ, ਲਿਖਦੀ ਆ ਪਹਿਲਾਂ। ਏ ਫਿਰ ਵਿਹਲਿਆਂ ਦੇ ਕੰਮ ਆ ਗਏ, ਸਾਡੇ ਕੋਲ ਕਿੱਥੇ ਐ? ਮੈਂ ਕਿਹਾ ਵਹੁਟੀਏ, ਪਹਿਲਾਂ ਲਿਖਣਾ ਫਿਰ ਬੋਲਣਾ, 2 ਘੰਟੇ ਕਹਿੰਦੀ ਲਾਉਂਦੀ ਆਹੋ। ਸਾਡੇ ਕੋਲ ਨਹੀਂ ਫਿਰ ਇੰਨਾ ਟਾਈਮ, ਅਸੀਂ ਵਿਹਲੇ ਥੋੜੀ। ਘਰ ਦਾ ਭੈਣਾ 36 ਕੰਮ ਵੇਖਣੇ ਤੇ ਉਹਦੇ ਲਾਗੋਂ ਤੇ ਤੂੰ ਕਰਾ ਦਿੰਦੀ। ਆਹੋ, ਤੇ ਮੈਂ ਵੀ ਕਰਾਉਣੀ ਆਪਣੀ ਨੂੰਹ ਲਾਗੋਂ, ਲੈ ਦੱਸ, ਮੈਂ ਕਿਹੜਾ ਕਰਾਉਂਦੀ ਨਹੀਂ ਆ, ਪਰ ਰੰਗ ਸੁੱਖ ਨਾਲ ਕੰਮ ਕਾਰ ਜ਼ਿਆਦਾ। ਹਾਂ, ਤੁਸੀਂ ਦੋ ਟਿੱਕੀਆਂ ਲਾਈਆਂ ਤੇ ਬਸ, ਸਾਡਾ ਫਿਰ ਡੰਗਰਾਂ ਦਾ ਸਾਰਾ ਕੰਮ ਕਾਰ ਹੀ ਵੇਖਣਾ। ਆਹੋ, ਫਿਰ ਸਾਡੇ ਕੋਲ ਇੰਨਾ ਟਾਈਮ ਕਿੱਥੇ? ਹੁਣ ਵੇਖ, ਘਰ ਦਾ ਉਹ ਵੇਂਹਦੀ ਆ ਤੇ ਮੱਝਾਂ ਦਾ ਮੈਂ ਵੇਖ ਵੂਖ ਲੈਂਦੀ ਆ। ਆਹ ਤੇ ਫਿਰ ਤੇਰੀ ਨੂੰਹ ਵਿਹਲੀ, ਫੇਮਸ ਦਾ ਵਾਧੂ ਆ, ਫੇਮਸ ਬੜੀ ਹੋ ਗਈ। ਹਾਂ ਹਾਂ, ਬਲੌਗ ਜਿਹੇ ਬੜੇ। ਮੇਰੀ ਗੱਲ ਸੁਣ, ਸਵੇਰੇ ਉੱਠਦੇ ਹੀ ਕੈਮਰਾ ਫੜ ਲੈਂਦੀ ਉਹਦੇ। ਆਹ ਇੱਥੇ ਤੇ ਅੰਤਰੀ ਗੇਡੀ ਨਹੀਂ ਲੱਗਦੀ 10 ਵਜੇ ਤੱਕ ਤੇ ਕੈਮਰੇ ਹੀ ਕਿੱਥੋਂ ਫੜਨੇ? ਹਾਂ, ਆਂ ਤੇ ਸਵੇਰੇ ਮਨੇਰੇ 4 ਵਜੇ ਉੱਠ ਕੇ ਹੁੰਦਾ, ਪਹਿਲਾਂ ਡੰਗਰ ਚੋ ਲਈਏ ਤੇ ਫਿਰ ਰੋਟੀ ਪਾਣੀ ਬਣਾ ਲਈਏ, ਸਬਜ਼ੀ ਸੁਬਜ਼ੀ ਬਣਾ ਲਈਏ, ਤੇ ਮੂੰਹ ਕਿਤੇ ਧੋਣ ਦਾ ਟਾਈਮ ਨਹੀਂ ਲੱਗਦਾ ਤੇ ਕੈਮਰਾ ਕਿੱਥੋਂ ਫੜਨਾ ਸੀ? ਸਾਡੇ ਵੱਸ ਦੀ ਗੱਲ ਨਹੀਂ ਹੈ ਨਾ। ਮੈਂ ਕਿਹਾ ਚੱਲ ਤੈਨੂੰ ਵੀ ਜਾਚ ਸਿਖਾਊਂਗੀ ਤੇ ਚੱਲ ਤੂੰ ਵੀ 20-25 ਹਜ਼ਾਰ ਰੁਪਈਆ ਚੱਲ ਕਮਾਈ ਜਾਏਂਗੀ ਤੇ ਪਰ ਔਖਾ ਹੀ ਆ ਤੇਰਾ, ਤੂੰ ਨਹੀਂ ਕਰ ਸਕਦੀ। ਐ ਨਿਆਣਿਆਂ ਦਾ ਖਿਜਣ ਡਈ ਹੁੰਦੀ ਸਵੇਰੇ। ਹਾਂ, ਮੁੰਡੇ ਦਾ ਜੂੜਾ ਨਹੀਂ ਹੁੰਦਾ, ਕੁੜੀ ਦੀ ਗੁੱਤ ਨਹੀਂ ਹੁੰਦੀ ਆ। ਹਾਂ, ਅਜੇ ਮੈਂ ਇੰਨਾ ਇਹਦੇ ਲਾਗੋਂ ਕਰਾ ਦਿੰਦੀ ਆ। ਚੱਲ ਵਧੀਆ ਗੱਲ ਆ ਫਿਰ ਕੇ ਕਰਦੀ ਆ ਤੇ।
ਆ ਮੈਂ ਵੇਖਿਆ ਹੀ ਗਲਾਸ, 12 ਗਲਾਸ ਪਾਏ, ਫੋਟੋ ਪਾਈ ਉਹਨੇ। ਹਾਂ ਵੇ ਵਧੀਆ, ਤੇਰੇ ਘਰ ਦੀ ਹਰ ਇੱਕ ਖਬਰ ਸਾਨੂੰ ਮਿਲ ਜਾਂਦੀ ਘਰੇ ਬੈਠਿਆਂ। ਆਹੋ, ਨਾ ਸਾਨੂੰ ਕਿਤੇ ਪੁੱਛ ਗਿੱਛ ਕਰਨੀ ਪੈਂਦੀ। ਹਰ ਇੱਕ ਚੀਜ਼ ਜਦੋਂ ਤੇਰੇ ਘਰ ਦੀ ਜਾਣਨੀ ਹੋਵੇ ਨਾ, ਤੇ ਤੇਰੀ ਨੂੰਹ ਦਾ ਉਹ ਚੈਨਲ ਖੋਲ ਲਈਦਾ, ਉਹਦੇ ਵਿੱਚ ਉਹਨੇ ਵਲੌਗ ਪਾਏ ਹੁੰਦੇ ਆਹ, ਵਲੌਗ ਪਾਏ ਹੁੰਦੇ ਨੇ। ਆਹੋ, ਵਾਹਵਾ ਤੇਰੇ ਘਰ ਦੀਆਂ ਸੂਹਾਂ ਸਾਵਾਂ ਸਾਨੂੰ ਇੱਥੇ ਬੈਠਿਆਂ ਮਿਲ ਜਾਂਦੀਆਂ ਵਿਹਲੇ, ਹੋਰ ਕੀ ਕਰਨਾ ਹੋਰ। ਤੇ ਜੇ ਕੋਈ ਤੇਰੇ ਘਰ ਦੀ ਨਵੀਂ ਚੀਜ਼ ਚੂਜ਼ ਖਰੀਦੀ ਵੇਖਣੀ ਹੋਵੇ ਤੇ ਉਹ ਤੇਰੇ ਨੂੰਹ ਨੇ WhatsApp ਤੇ ਲਾਇਆ ਹੁੰਦਾ ਸਟੇਟਸ। ਆਹੋ, ਪੀਜ਼ਾ ਖਾਂਦਿਆਂ ਦਾ ਉਹ ਲਾ ਦਿੰਦੀ ਆ, ਕੁੱਤਾ ਬਿਮਾਰ ਟੱਟੀਆਂ ਲੱਗੀਆਂ ਦਾ ਉਹ ਲਾ ਦਿੰਦੀ ਆ, ਆਹ ਗਲਾਸ ਲਿਆਂਦੇ ਉਹ ਲਾ ਦਿੰਦੀ। ਆਹ ਇੱਕ ਦਿਨ ਟੱਪ ਲਿਆ ਸੀ ਹੋਣੀ ਗਲੀ ਚ ਭਾਈ ਕੋ, ਆਹ ਉਹ ਵੀ ਲਾਇਆ ਸੀ ਭੈਣਾਂ ਨੇ। ਚੱਲ ਵਧੀਆ, ਚਿੱਤ ਲਾਈ ਰੱਖਦੀ ਤੇਰਾ, ਹੈਂ, ਦਿਲ ਲਾਉਂਦੀ ਤੇਰਾ, ਰੌਣਕੀ ਨਾ ਲਿਆਂਦੀ ਤੂੰ। ਹਾਂ, ਬਹਿ ਜਾ, ਚਾਹ ਬਣਾਉਣੀ ਆ। ਉਹ ਨਹੀਂ ਨਹੀਂ, ਬਹਿ ਜਾ। ਚੱਲ ਗਈ। ਆ ਪਰ ਅੜੀਏ ਵਧੀਆ ਨਹੀਂ ਵੈਸੇ, 20-25 ਹਜ਼ਾਰ ਰੁਪਈਆ ਕਮਾਉਣ ਡਈ ਆ। ਸਿੱਖ ਲੈ ਤੂੰ ਤਾਂ, ਉੱਥੇ ਕੀ ਕਰਨਾ ਵਾ, ਫੋਨ ਹੀ ਫੜਨਾ ਵਾ। ਆ ਤੇ ਬਣਾ ਲਿਆ ਕਰ ਤੂੰ ਵੀ, ਮੈਂ ਤੇਰੇ ਨਾਲ ਬਣਾਇਆ ਕਰੂੰਗੀ। ਆਹ ਹੋਰ ਚੱਲ ਆਪਾਂ ਵੀ ਇੰਨੇ ਪੈਸੇ ਕਮਾ ਲਾਂਗੇ, ਨਾਲੇ ਫੇਮਸ।